Sewa ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਗੁਰੂ ਕੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ, ਤੁਹਾਡਾ ਸਾਰਿਆਂ ਦਾ ਮਨਪਸੰਦ ਪ੍ਰੋਗਰਾਮ Sikhi Di Shaan ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ। ਜੀ ਹਾਂ, ਅੱਜ ਜਿਹੜੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਸਾਡੇ ਅਤੀ ਸਤਿਕਾਰਯੋਗ, ਜਦੋਂ ਅਸੀਂ ਪੰਥ ਦੀ ਗੱਲ ਕਰਦੇ ਹਾਂ, ਪੰਥ ਦੇ ਵਿੱਚ ਚੱਲ ਰਹੇ ਸਮੁੱਚੇ ਸੇਵਾ ਦੇ ਕਾਰਜਾਂ ਦੀ ਗੱਲ ਕਰਦੇ ਹਾਂ, ਤੇ ਉਹ ਨਾਮ ਸਾਡੇ ਸਾਹਮਣੇ ਆ ਜਾਂਦਾ ਹੈ। ਜੀ ਹਾਂ, ਸੇਵਾ ਤੋਂ ਹੀ ਪ੍ਰਚਲਿਤ ਹੈ ਨਾਮ ਸਾਡੇ ਅਤੀ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਜਿਨ੍ਹਾਂ ਨੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਇੱਕ ਨਹੀਂ ਅਨੇਕਾਂ ਕਾਰਜ ਕੀਤੇ। ਵਾਤਾਵਰਣ ਸੰਬੰਧੀ ਕਾਰਜ, ਵਿੱਦਿਆ ਨੂੰ ਉੱਚਾ ਲੈ ਕੇ ਜਾਣਾ, ਵਿੱਦਿਆ ਦੇ ਮਿਆਰ ਨੂੰ ਚੁੱਕਣਾ, ਇੱਕ ਨਹੀਂ ਅਨੇਕਾਂ ਵਿਦਿਆਰਥੀਆਂ ਨੂੰ ਵਿੱਦਿਆ ਦੇ ਨਾਲ ਜੋੜਨਾ। ਇੱਥੇ ਹੀ ਬਸ ਨਹੀਂ, ਜਦੋਂ ਗੁਰੂ ਘਰ ਦੀਆਂ ਇਮਾਰਤਾਂ ਦੀ ਗੱਲ ਆਉਂਦੀ ਹੈ, ਗੁਰੂ ਘਰ ਦੀਆਂ ਇਮਾਰਤਾਂ ਨੂੰ ਸੁੰਦਰ ਦਿੱਖ ਦੇਣੀ ਤਾਂ ਜੋ ਆਉਣ ਵਾਲੀ ਸੰਗਤ ਨੂੰ ਪਤਾ ਲੱਗ ਸਕੇ ਇਸ ਧਰਤੀ ਦੇ ਉੱਪਰ, ਇਸ ਪਾਵਨ ਪਵਿੱਤਰ ਸਥਾਨ ਤੇ ਕਿਹੜੇ ਗੁਰੂ ਸਾਹਿਬ ਦੇ ਮੁਬਾਰਕ ਚਰਨ ਪਏ ਨੇ। ਜੀ ਹਾਂ, ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਸਾਡੇ ਅਤੀ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਦੋਂ ਅਕਸਰ ਅਸੀਂ ਗੱਲ ਕਰਦੇ ਹਾਂ Sikh ਜਗਤ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਇੱਕ ਨਹੀਂ ਅਨੇਕਾਂ ਥਾਵਾਂ ਤੇ ਪੰਥ ਦੇ ਮਹਾਂਪੁਰਸ਼ ਆਪੋ ਆਪਣੇ ਢੰਗ ਨਾਲ ਪ੍ਰਚਾਰ ਕਰ ਰਹੇ ਨੇ। ਕਿਤੇ ਕਾਲਜ ਬਣਾਏ ਜਾ ਰਹੇ ਨੇ, ਕਿਤੇ ਹਸਪਤਾਲ ਖੋਲ੍ਹੇ ਜਾ ਰਹੇ ਨੇ, ਕਿਤੇ ਸਮਾਜ ਨਾਲ ਰਿਲੇਟਡ ਕਾਰਜ ਕੀਤੇ ਜਾਂਦੇ ਨੇ। ਬਟ ਜਦੋਂ ਤੁਹਾਡਾ ਨਾਮ ਆਉਂਦਾ ਇਤਿਹਾਸ ਦੇ ਪੰਨਿਆਂ ਤੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਮੈਂ ਚਾਹਾਂਗਾ ਥੋੜ੍ਹਾ ਜਿਹਾ ਇਹ ਵੀ ਦੱਸਣਾ ਕਰੋ ਸਾਡੀ ਸੰਗਤ ਨੂੰ, ਤੁਹਾਡੇ ਵੱਲੋਂ ਕਿਹੜੇ-ਕਿਹੜੇ ਕਾਰਜ ਕੀਤੇ ਜਾਂਦੇ ਨੇ, ਕੀ ਵਾਤਾਵਰਨ ਨਾਲ ਸੰਬੰਧਿਤ ਨੇ, ਕੀ ਵਿੱਦਿਆ ਨਾਲ ਸੰਬੰਧਿਤ ਨੇ, ਕੀ ਹਸਪਤਾਲਾਂ ਨਾਲ ਸੰਬੰਧਿਤ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਵੀ ਤੁਸੀਂ ਘਰ ਘਰ ਪਹੁੰਚਾ ਰਹੇ ਹੋ।
ਜੋ ਪ੍ਰੋਗਰਾਮ ਖਡੂਰ ਸਾਹਿਬ ਦਾ Kar Sewa ਦਾ, ਮਤਲਬ ਇਤਿਹਾਸਕ ਸਥਾਨਾਂ ਦੇ ਸਰੋਵਰ, ਦਰਬਾਰ, ਸਰਾਵਾਂ, ਜੋ ਰਸਤੇ, ਪੁਲ ਨਦੀਆਂ ਦੇ ਬਣਾਉਣੇ, ਇਹ ਮੇਨ ਸਾਡਾ ਜੋ ਬਾਬਾ ਗੁਰਮੁਖ ਸਿੰਘ ਨੇ ਅੱਜ ਤੋਂ 100 ਸਾਲ ਪਹਿਲਾਂ ਸ਼ੁਰੂ ਕੀਤਾ ਹੈ।
ਜੀ
ਉਸ ਤੋਂ ਬਾਅਦ ਬਾਬਾ ਉੱਤਮ ਸਿੰਘ ਨੇ ਜਦੋਂ ਇੱਥੇ ਦੀ ਸੇਵਾ ਸੰਭਾਲੀ ਆ ਮੁੱਖ ਸੇਵਾਦਾਰ ਤੌਰ 'ਤੇ 1962 ਦੇ ਵਿੱਚ, ਉਹ ਤੋਂ ਬਾਅਦ ਉਹਨਾਂ ਨੇ ਫਿਰ ਤਕਰੀਬਨ 1970 ਵਿੱਚ ਕਾਲਜ ਦੀ ਨਾਲ ਵਿੱਦਿਆ ਦਾ ਕਾਰਜ, Kar Sewa ਦੇ ਨਾਲ ਵਿੱਦਿਆ ਦਾ ਕਾਲਜ ਸ਼ੁਰੂ ਕੀਤਾ।
ਜੀ।
1984 'ਚ ਮੁੜ ਕੇ ਇੱਕ ਸਕੂਲ, ਸੀਨੀਅਰ ਸਕੂਲ ਬਣਾਇਆ। ਸੰਨ 2004 ਵਿੱਚ ਗੁਰੂ ਅੰਗਦ ਦੇਵ ਮਹਾਰਾਜ 500 ਸਾਲਾ ਪ੍ਰਕਾਸ਼ ਦਿਹਾੜਾ ਇਸ ਸ਼ਤਾਬਦੀ ਇਸ ਸਥਾਨ 'ਤੇ ਮਨਾਈ ਗਈ।
ਇਸ ਸਥਾਨ ਤੇ ਮਨਾਈ ਗਈ।
ਹਾਂ, ਉਹਨੂੰ ਸਮਰਪਿਤ ਇੱਥੇ ਫਿਰ 5 ਕਾਰਜ ਉਹ ਲਿਖੇ ਗਏ ਨਵੇਂ। ਉਹਨਾਂ ਵਿੱਚ ਇੱਕ ਵਾਤਾਵਰਨ ਦਾ ਆ ਗਿਆ ਜੀ, ਇੱਕ ਮਤਲਬ ਮਿਆਰੀ ਵਿੱਦਿਆ, ਵਿੱਦਿਆ ਤਾਂ ਅੱਗੇ ਵੀ ਸੀ ਪਰ ਕੁਆਲਿਟੀ ਐਜੂਕੇਸ਼ਨ ਨਾਲ ਜੋੜਦੀ ਵੀ ਤਾਂ ਸਾਡੇ ਬੱਚੇ ਉੱਚ ਅਹੁਦਿਆਂ 'ਤੇ।
ਯਾਨੀ ਕਿ ਕੰਪੀਟੀਸ਼ਨ ਐਗਜ਼ਾਮ ਦੇ ਵਿੱਚ ਭਾਗ ਲੈਣ ਬੱਚੇ।
ਹਾਂਜੀ, ਅਤੇ ਹੋਰ ਮਤਲਬ ਸਪੋਰਟਸ ਦਾ ਨਾਲ ਸ਼ੁਰੂ ਕੀਤਾ ਜੀ ਅਤੇ ਇੱਕ ਬੀਐਡ ਕਾਲਜ ਦੀ ਸਥਾਪਨਾ ਕੀਤੀ। ਇਹ ਕਾਲਜ ਉਦੋਂ ਸ਼ੁਰੂ ਕੀਤੇ। ਇਸ ਵਾਸਤੇ ਮਤਲਬ ਹੁਣ ਇਸ ਵੇਲੇ ਜਿਹੜੀ ਸੰਸਥਾ Kar Sewa ਖਡੂਰ ਸਾਹਿਬ ਵੱਲੋਂ ਅਤੇ ਇਤਿਹਾਸਕ ਸਥਾਨਾਂ ਦੀ ਸੇਵਾ ਹੈ ਹੀ ਆ, ਨਾਲ ਵਾਤਾਵਰਨ ਦਾ, ਨਾਲ ਮਿਆਰੀ ਵਿੱਦਿਆ ਦਾ ਅਤੇ ਨਾਲ ਸਪੋਰਟਸ ਦਾ।
ਅਕਸਰ ਬਾਬਾ ਜੀ ਦੇਖਿਆ ਜਾਂਦਾ ਕਿ ਜਿਹੜੇ ਕਾਰਜ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ, ਇਹ ਕਾਰਜ ਸਰਕਾਰਾਂ ਦਾ ਕੰਮ ਹੁੰਦਾ ਕਰਨੇ, ਬਟ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਵੱਲ ਜਾਂਦੇ ਹਾਂ, ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਵੱਲ ਜਾਂਦੇ ਹਾਂ, ਜਿਸ ਥਾਂ ਤੇ ਤੁਸੀਂ ਕਾਰਜ ਕਰ ਰਹੇ ਹੋ, ਕਿਤੇ ਮਹਾਂਪੁਰਸ਼ਾਂ ਦੇ ਜਦੋਂ ਸਮੁੱਚੇ ਜੀਵਨ ਵੱਲ ਜਾਂਦੇ ਹਾਂ, ਪੰਥ ਵਿੱਚ ਅਨੇਕਾਂ ਮਹਾਂਪੁਰਸ਼ ਨੇ, ਜਦੋਂ ਉਹਨਾਂ ਦੇ ਕਾਰਜਾਂ ਵੱਲ ਜਾਂਦੇ ਹਾਂ, ਅਕਸਰ ਸੰਗਤ ਕਹਿੰਦੀ ਵੀ ਹੈ ਮਹਾਂਪੁਰਸ਼ਾਂ ਦਾ ਕੰਮ ਕੇਵਲ ਗੁਰਮਤਿ ਸਮਾਗਮ ਕਰਨਾ ਹੈ, ਗੁਰੂ ਦੀ ਬਾਣੀ ਨੂੰ ਘਰ ਘਰ ਪਹੁੰਚਾਉਣਾ। ਬਟ ਤੁਹਾਨੂੰ ਨਹੀਂ ਲੱਗਦਾ ਵੀ ਵਿੱਦਿਆ ਦੇ ਕਾਰਜ ਨੂੰ ਕਰਨਾ, ਹਸਪਤਾਲਾਂ ਦਾ ਕਾਰਜ ਕਰਨਾ, ਵਾਤਾਵਰਨ ਸੰਬੰਧੀ ਸੁਚੇਤ ਕਰਨਾ ਸੰਗਤ ਨੂੰ ਇੱਕ ਨਿਵੇਕਲਾ ਕਾਰਜ ਹੈ, ਸੰਗਤ ਇਹਦੇ ਵੱਲ ਕਿਵੇਂ ਆਕਰਸ਼ਿਤ ਹੋ ਰਹੀ ਹੈ?
ਕਾਰਜ ਗੁਰਮਤਿ ਸਮਾਗਮ ਕਰਨੇ ਜਾਂ <clears throat> ਗੁਰਮਤਿ ਤੇ ਇਹ ਵੀ ਬਹੁਤ ਜ਼ਰੂਰੀ ਹੈ ਕਿ ਹਿੱਸਾ ਬਹੁਤ ਵੱਡਾ ਹੈ। ਮੈਂ ਕਿਉਂਕਿ ਉਹ ਤੋਂ ਹੀ ਸਾਨੂੰ ਪੀੜ੍ਹੀ ਨੂੰ ਸੋਝ ਮਿਲਣੀ। ਬਾਕੀ ਇਹ ਕਾਰਜ ਵਿੱਦਿਆ ਦਾ ਵੀ ਇੱਕ ਕੌਮੀ ਕਾਰਜ ਆ ਜਾਂ ਵਾਤਾਵਰਨ ਦਾ ਵੀ ਮਨੁੱਖਤਾ ਦਾ ਭਲੇ ਵਾਸਤੇ ਕਾਰਜ ਸਾਰੇ ਭਲੇ ਵਾਸਤੇ ਹੁੰਦੇ, ਪਰ ਇੱਕ ਆਦਮੀ ਇੱਕ ਸੰਸਥਾ ਸਾਰੇ ਕਾਰਜ ਕਰ ਨਹੀਂ ਸਕਦੀ।
ਬਿਲਕੁਲ ਜੀ,
ਇਸ ਵਾਸਤੇ ਵੰਡ ਕੇ ਕੀਤੇ ਜਾਣ ਤੇ ਉਹ ਸੁਖਾਲਾ ਹੋ ਜਾਂਦਾ ਵਾ, ਉਹਨੂੰ ਵਾਸਤੇ ਵੀ ਕਰਨ ਵਾਲੇ ਵਾਸਤੇ ਵੀ ਸੌਖਾ, ਕਰਾਉਣ ਵਾਸਤੇ ਵੀ ਸੌਖਾ ਜੀ। ਤੇ ਇਸ ਵਾਸਤੇ ਜਿਸ ਤਰ੍ਹਾਂ ਇੱਥੇ ਸੰਸਥਾ ਨੇ 4 ਕਾਰਜ ਆਰੰਭੇ ਨੇ, ਹੁਣ ਸਾਨੂੰ ਹੋਰ ਵੀ ਕਾਰਜਾਂ ਵਾਸਤੇ ਬੜੇ ਵਿਚਾਰ ਆਏ ਨੇ ਵੀ ਤੁਸੀਂ ਇਸ ਤਰ੍ਹਾਂ ਕਰੋ। ਤੇ ਫਿਰ ਇਹੋ ਬੇਨਤੀ ਕੀਤੀ ਵੀ ਜਿਹੜੇ ਕਾਰਜ ਸ਼ੁਰੂ ਕੀਤੇ ਇਹ ਇਹੋ ਹੀ ਚੱਲ ਜਾਣ ਤੇ ਬੜੀ ਗੁਰੂ ਦੀ ਬਖਸ਼ਿਸ਼ ਹੋਵੇਗੀ। ਜੇ ਅਸੀਂ ਇਹਨਾਂ ਨੂੰ ਹੋਰ ਸ਼ੁਰੂ ਕਰ ਦਾਂਗੇ ਤਾਂ ਇਹ ਕਾਰਜ ਅਧੂਰੇ ਰਹਿ ਜਾਣਗੇ।
ਬਿਲਕੁਲ
ਇਸ ਵਾਸਤੇ ਕੋਈ ਵੀ ਕਾਰਜ ਨੂੰ ਮਤਲਬ ਮੇਰੀ ਮਤ ਮੁਤਾਬਕ ਵੀ ਇਹ ਕਾਰਜ ਸ਼ੁਰੂ ਕਰਨਾ ਨੂੰ ਇੱਕ ਜ਼ਿੰਦਗੀ ਚਾਹੀਦੀ ਜੀ।
ਬਿਲਕੁਲ ਜੀ,
ਇਹ ਕੋਈ 2, 4, 10 ਦਿਨ ਦਾ, 2, 4 ਦਹਾਕਿਆਂ ਦਾ ਨਹੀਂ, ਇਹ ਤੇ ਬੜੇ ਇੱਕ ਜ਼ਿੰਦਗੀ ਦੇ ਮਸਲਾ ਦਾ। ਇਸ ਵਾਰ ਜੇ ਸਫਲਤਾਵਾਂ ਵੱਲ ਜਾਣਾ ਫਿਰ ਤਾਂ ਬਹੁਤ ਹਰ ਪੱਖੋਂ ਨੂੰ ਮਜ਼ਬੂਤੀ ਦੇ ਨਾਲ ਸਮਾਂ ਵੀ ਹਰ ਚੀਜ਼ ਦੇਣਾ ਪੈਂਦਾ।
ਬਿਲਕੁਲ।
ਇਸ ਵਾਰ ਸਾਰੇ ਕਾਰਜ ਬੜੀਆਂ ਸੰਸਥਾਵਾਂ, ਗੁਰਮੁਖ ਪਿਆਰੇ ਸੰਪਰਦਾਵਾਂ, ਸਿੰਘ ਕੌਮ ਬਹੁਤ ਸੁਚੇਤ ਆ, ਹਰ ਥਾਂ ਆਪੋ ਆਪਣੀ ਡਿਊਟੀਆਂ, ਆਪੋ ਆਪਣੀਆਂ ਸੇਵਾਵਾਂ ਫਰਜ਼ ਨਿਭਾ ਰਹੇ।
ਉਹ ਵੀ ਅਕਸਰ ਤੁਸੀਂ ਲੰਬੇ ਸਮੇਂ ਤੋਂ ਕਾਰਜ ਕਰ ਰਹੇ ਹੋ, ਵਾਤਾਵਰਨ ਸੰਬੰਧੀ ਕਾਰਜ ਹੋ ਗਿਆ, ਵਿੱਦਿਆ ਸੰਬੰਧੀ ਕਾਰਜ ਹੋ ਗਿਆ, ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਵਿਚਰਦੇ ਹੋ। ਅੱਜ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ Sikh ਬੈਠੇ ਨੇ, ਤੁਹਾਨੂੰ ਬੁਲਾਉਂਦੇ ਨੇ, ਤੁਹਾਡੀਆਂ ਅਸੀਸਾਂ ਲੈਂਦੇ ਨੇ, ਬਕਾਇਦਾ ਤੁਸੀਂ ਇੱਥੇ ਬੈਠ ਕੇ ਵੀ ਪ੍ਰੇਰਨਾ ਦੇ ਰਹੇ ਹੋ ਵਿਦਿਆਰਥੀਆਂ ਨੂੰ, ਆਪਣੀ ਟੀਮ ਨੂੰ। ਜਦੋਂ ਅਸੀਂ ਪੰਜਾਬ ਦੇ ਖਿੱਤੇ ਤੋਂ ਥੋੜ੍ਹਾ ਜਿਹਾ ਬਾਹਰ ਜਾਂਦੇ ਹਾਂ, ਉੱਥੇ ਵੀ ਕਾਫੀ ਸੇਵਾਵਾਂ ਦੀ ਲੋੜ ਹੈ, ਭਾਵੇਂ ਵਿਦੇਸ਼ ਕਹਿ ਲਈਏ ਜਾਂ ਭਾਰਤ ਦੇ ਖਿੱਤੇ ਨੂੰ ਗੱਲ ਕਰੀਏ ਜਾਂ ਪੰਜਾਬ ਤੋਂ ਬਾਹਰ ਜਿਹੜਾ ਖਿੱਤਾ ਭਾਰਤ ਦਾ ਹਿੱਸਾ ਹੈਗਾ, ਉੱਥੇ ਵੀ ਕੀ ਇਸ ਤਰ੍ਹਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ ਤੁਹਾਡੇ ਵੱਲੋਂ?
ਹੁਣ ਜਿਵੇਂ ਮੱਧ ਪ੍ਰਦੇਸ਼ Gurdwara ਦਾਦਾ ਬੰਦੀ ਛੋੜ ਗਵਾਲੀਅਰ ਕਿਲ੍ਹੇ ਵਿੱਚ ਛੇਵੇਂ ਪਾਤਸ਼ਾਹ ਨੇ 52 ਹਿੰਦੂ ਰਾਜੇ ਉਹ ਜਹਾਂਗੀਰ ਦੀ ਜੋ ਛੁਡਾਏ, ਉੱਥੇ ਵੀ ਸਥਾਨ ਬਣਿਆ, ਸਾਰੇ ਸਰਾਵਾਂ, ਲੰਗਰ ਹਾਲ, ਦੀਵਾਨ ਹਾਲ ਬਣੇ।
ਜੀ।
ਉਸ ਤੋਂ ਬਾਅਦ ਫਿਰ ਗੁਰਸਿੱਖਾਂ ਨੇ ਇਹ ਮੰਗ ਵਿਚਾਰ ਕੀਤੀ ਵੀ ਅਸੀਂ ਪੰਜਾਬ ਤੋਂ ਬਾਹਰ ਆਏ, ਪਿੰਡਾਂ 'ਚ ਰਹਿੰਦੇ ਹਾਂ, ਸਾਡੇ ਬੱਚੇ ਪੰਜਾਬੀ ਤੋਂ ਵੀ ਵਾਂਝੇ ਹੋ ਗਏ ਨੇ, ਅੱਛੀ ਵਿੱਦਿਆ ਤੋਂ ਵੀ ਵਾਂਝੇ ਹੋ ਗਏ ਨੇ, ਅਸੀਂ ਪਿੰਡਾਂ 'ਚ ਅਸੀਂ ਵਿੱਦਿਆ ਵੀ ਨਹੀਂ ਦਵਾ ਸਕਦੇ।
ਵਾਂਝੇ ਨੇ, ਬਿਲਕੁਲ
ਫਿਰ 4 ਸਕੂਲ ਉੱਥੇ ਵੀ ਮੱਧ ਪ੍ਰਦੇਸ਼ ਵੱਖ ਵੱਖ ਥਾਵਾਂ 'ਤੇ ਚਾਲੂ ਕੀਤੇ ਨੇ। ਉਹ ਬੱਚੇ ਬਹੁਤ ਵਧੀਆ +2 ਤੱਕ, 10ਵੀਂ ਤੱਕ ਸਕੂਲ ਨੇ, ਬੱਚੇ ਬਹੁਤ ਵਧੀਆ ਉੱਥੋਂ ਸਫਲਤਾਵਾਂ ਪ੍ਰਾਪਤ ਕਰ ਰਹੇ ਨੇ। ਪੰਜਾਬੀ ਦਾ ਸਪੈਸ਼ਲ MP board ਕੋਲ ਪ੍ਰਵਾਨਗੀ ਲਈ ਹੋਈ ਐਡ ਸਬਜੈਕਟ ਜੀ, ਅਤੇ ਉਹ ਵੀ ਬੱਚੇ ਮਤਲਬ ਪੜ੍ਹ ਰਹੇ ਨੇ। ਸੋ ਇਸ ਤਰੀਕੇ ਨਾਲ ਜਿੱਥੇ ਕਿਉਂਕਿ ਜੋ ਉੱਥੇ ਸੇਵਾ ਲੱਗੀ ਕਰਕੇ ਉਹਦੇ ਨਾਲ ਪੜਾਅ ਹੋਣ ਕਰਕੇ ਲਾਗੇ ਸਕੂਲ ਬਣ ਗਏ। ਜੇ ਅਸੀਂ ਥਾਂ ਥਾਂ ਪੜਾਅ ਸਕੂਲ ਬਣਾ, ਉਹ ਸ਼ਾਇਦ ਕਾਮਯਾਬ ਨਾ ਹੋਣ। ਜਿੱਥੇ ਕੋਈ ਥੋੜ੍ਹਾ ਬਹੁਤਾ ਪਲੇਟਫਾਰਮ ਬਣਿਆ ਉਹਦੇ ਨਾਲ ਲੱਗਵਾ ਥੋੜ੍ਹਾ ਬਹੁਤਾ ਕਾਰਜ ਹੋਰ ਕਰਨਾ ਸੌਖਾ ਹੋ ਜਾਂਦਾ ਜੀ।
ਬਿਲਕੁਲ। ਅਕਸਰ ਬਾਬਾ ਜੀ ਕਿਹਾ ਜਾਂਦਾ ਕਿ ਜਿਸ ਕਾਰਜ ਵਿੱਚ ਗੁਰੂ ਸਹਾਈ ਹੋ ਜੇ, ਗੁਰੂ ਆਪ ਬੋੜ ਜੇ, ਗੁਰੂ ਆਪ ਸ਼ਮੂਲੀਅਤ ਕਰ ਜਾਵੇ, ਉਹ ਕਾਰਜ ਕਦੇ ਰੁਕਦੇ ਨਹੀਂ। ਬਟ ਜਦੋਂ ਅਸੀਂ ਫਿਰ ਵੀ ਪੰਜਾਬ ਤੋਂ ਬਾਹਰ ਵੇਖਦੇ ਹਾਂ, ਕਿਉਂਕਿ ਦੂਜੀਆਂ ਸਰਕਾਰਾਂ ਨੇ, ਦੂਜੇ ਕਮਿਊਨਿਟੀ ਦੇ ਲੋਕ ਨੇ, ਆਪਣੇ ਗਿਣਤੀ ਦੇ ਲੋਕ ਉੱਥੇ ਰਹਿੰਦੇ ਨੇ, ਗੁਰੂ ਨਾਨਕ ਨਾਮ ਲੇਵਾ Sikh, ਇੱਕ ਨਹੀਂ ਅਨੇਕਾਂ ਮੁਸ਼ਕਲਾਂ ਆਈਆਂ ਹੋਣਗੀਆਂ, ਉੱਥੇ ਤੁਸੀਂ ਫਿਰ ਕਿਵੇਂ ਨਜਿੱਠਦੇ ਹੋ?
ਉੱਥੇ ਨਜਿੱਠਣਾ ਦੇ ਮਾਲਕ ਨੇ ਹੁੰਦਾ, ਪਰਮੇਸ਼ਰ ਨੇ। ਜੀਵ ਕੌਣ ਨਜਿੱਠ ਸਕਦਾ? ਜੀਵ ਦੀ ਕੋਈ ਹੈ ਨਹੀਂ, ਕੋਈ ਹੈ ਨਹੀਂ, ਮਤਲਬ ਮਾਲਕ ਦੀ ਕਿਰਪਾ ਨਾਲ ਕੋਈ ਨਾ ਕੋਈ ਵਿਧ ਬਣ ਜਾਂਦੀ ਹੈ। ਤੇ ਜਦੋਂ ਕਾਰਜ ਸ਼ੁੱਧ ਹੋਵੇ ਨਾ, ਫਿਰ ਗੁਰੂ ਆਪ ਸਹਾਈ ਹੁੰਦਾ, ਫਿਰ ਸਭ ਕੁਝ ਪ੍ਰਸ਼ਾਸਨ ਵੀ ਸਾਰਾ ਕੁਝ ਸਰਕਾਰਾਂ ਨੂੰ ਸਾਰਾ ਉਹ ਇਹ ਜਾਣਕਾਰੀ ਮਿਲ ਜਾਂਦੀ ਹੈ, ਤਾਂ ਸਾਰੀਆਂ ਜਿਹੜੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ।
ਅਕਸਰ ਕਿਹਾ ਜਾਂਦਾ ਹੈ ਕਿ ਪੰਜਾਬ ਤੋਂ ਬਾਹਰ ਸਾਡੇ ਪੰਜਾਬੀ ਬੋਲਣ ਵਾਲੇ ਬੜੇ ਘੱਟ ਪਰਿਵਾਰ ਨੇ। ਸਾਡਾ ਯੂਥ, ਪੰਜਾਬ ਦੀ ਗੱਲ ਕੀਤੀ ਜਾਵੇ, ਆਪਣੀ ਮਾਂ ਬੋਲੀ ਤੋਂ ਟੁੱਟ ਰਿਹਾ। ਪਰ ਜਦੋਂ ਤੁਹਾਡੇ ਵੱਲੋਂ ਸਟੈਬਲਿਸ਼ ਅਸੀਂ ਖਡੂਰ ਸਾਹਿਬ ਦੀ ਧਰਤੀ ਤੇ ਕਾਰਜ ਵੇਖ ਰਹੇ ਹਾਂ, ਮਾਂ ਬੋਲੀ ਪ੍ਰਤੀ ਕੀਤੇ ਜਾਂਦੇ ਕਾਰਜ, ਸੱਚਮੁੱਚ ਸਲਾਮ ਤੁਹਾਨੂੰ ਬਣਦਾ, ਕਿਉਂਕਿ ਤੁਸੀਂ ਕੇਵਲ ਪੰਜਾਬ ਦੇ ਖਿੱਤੇ ਵਿੱਚ ਨਹੀਂ, ਬਾਹਰ ਵੀ ਮਾਂ ਬੋਲੀ ਨੂੰ ਉਜਾਗਰ ਕਰਨ ਵਾਸਤੇ, ਗੁਰਮੁਖੀ ਲਿਪੀ ਨੂੰ ਉਜਾਗਰ ਕਰਨ ਵਾਸਤੇ ਇੱਕ ਨਹੀਂ ਅਨੇਕਾਂ ਕਾਰਜ ਕਰ ਰਹੇ ਹੋ। ਕਦੀ ਜ਼ਿਹਨ ਵਿੱਚ ਆਇਆ ਕਿ ਗੁਰੂ ਅੰਗਦ ਪਾਤਸ਼ਾਹ ਜੀ ਦਾ ਘਰ ਕੇਵਲ ਖਡੂਰ ਸਾਹਿਬ ਨਹੀਂ, ਸਮੁੱਚਾ ਸੰਸਾਰ ਹੈ, ਅਸੀਂ ਹਰ ਸੰਸਾਰ ਦੇ ਵਿੱਚ ਗੁਰਮੁਖੀ ਲਿਪੀ ਦੀ ਗੱਲ ਕਰੀਏ, ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ, ਸਕੂਲ ਖੋਲ੍ਹੇ ਜਾ ਰਹੇ ਨੇ, ਕਾਲਜ ਖੋਲ੍ਹੇ ਜਾ ਰਹੇ ਨੇ, ਆਊਟਪੁੱਟ ਕਿਸ ਤਰ੍ਹਾਂ ਦੀ ਆ ਰਹੀ ਹੈ?
ਆਊਟਪੁੱਟ ਬਹੁਤ ਵਧੀਆ ਸਫਲਤਾਵਾਂ ਹੋ ਰਹੀਆਂ ਜਿੱਥੇ ਵੀ ਜਿੰਨੇ ਵੀ ਸਕੂਲ ਨੇ, ਮਤਲਬ ਖਡੂਰ ਸਾਹਿਬ ਹੋਵੇ ਜਾਂ ਕਰਤਾਰਪੁਰ ਹੋਵੇ ਜਾਂ ਗਵਾਲੀਅਰ ਹੋਵੇ, ਜਿੱਥੇ ਜਿੱਥੇ ਵੀ ਸਕੂਲ ਕਾਲਜ ਚੱਲਦੇ ਨੇ, ਤੇ ਉੱਥੇ ਇੱਕੋ ਆ ਵੀ ਜੇ ਗੁਰਸਿੱਖ ਹੈ ਤਾਂ ਗੁਰਸਿੱਖੀ ਰਹਿਣੀ ਪੈ ਕਰਨੀ ਦੇ ਵਿੱਚ ਪੂਰਾ ਹੋਵੇ, ਜੇ ਦੂਜੇ ਧਰਮ ਵਾਲਾ ਉਹ ਆਪਣੇ ਧਰਮ 'ਚ ਪਰਪੱਕ ਹੋਵੇ, ਤੇ ਮਰਜ਼ਾਦਾ ਅਨੁਸ਼ਾਸਨ ਜੋ ਸਾਰੀ ਡਿਸਪਲਿਨ ਉਹ ਜ਼ਿਆਦਾ ਸਾਰੇ ਰੱਖਦੇ ਨੇ। ਤੇ ਸਾਨੂੰ ਬੜੀ ਮਤਲਬ ਉਮੀਦ ਵੀ ਹੈਗੀ ਆ ਤੇ ਆਸਾਂ ਵੀ ਹੈਗੀਆਂ, ਤੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਬੜੀ ਪ੍ਰਸੰਨਤਾ ਵਾ ਵੀ ਸਾਨੂੰ ਕੋਈ ਕਿਸੇ ਕਿਸਮ ਦੀ ਕੋਈ ਮੁਸ਼ਕਿਲ ਨਹੀਂ ਆ ਰਹੀ, ਵਧੀਆ ਸਭ ਚੱਲ ਰਿਹਾ ਜੀ।
ਅਕਸਰ ਦੇਖਿਆ ਜਾਂਦਾ ਬਾਬਾ ਜੀ, ਜਦੋਂ ਅਸੀਂ ਸਿੱਖ ਜਗਤ ਦੀ ਗੱਲ ਕਰਦੇ ਹਾਂ, ਇੱਕ ਹੁੰਦੀ ਹੈ ਕੁਆਂਟੀਟੀ, ਇੱਕ ਹੁੰਦੀ ਹੈ ਕੁਆਲਿਟੀ, ਕਿਉਂਕਿ ਅੱਜ ਬਹੁਤਾਤ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਕਾਰਜ ਕਰ ਰਹੀਆਂ ਨੇ, ਮੁਬਾਰਕਬਾਦ। ਅੱਜ ਤੁਹਾਡੀ ਨਜ਼ਰਾਂ ਦੇ ਵਿੱਚ ਕੁਆਲਿਟੀ ਚਾਹੀਦੀ ਹੈ ਕਿ ਕੁਆਂਟੀਟੀ ਚਾਹੀਦੀ ਹੈ?
ਕੁਆਂਟੀਟੀ ਤੇ ਵੀ ਲੋੜ ਦਾ, ਪਰ ਮੇਨ ਜਿਹੜੀ ਕੁਆਲਿਟੀ ਇੱਥੇ ਹੁਣ ਨਿਸ਼ਾਨੇ ਸਿੱਖੀ ਜੋ ਕਾਰਜ ਚੱਲਦੇ ਨੇ ਇੱਥੇ ਮਿਆਰੀ ਵਿੱਦਿਆ, ਕੁਆਲਿਟੀ ਐਜੂਕੇਸ਼ਨ ਦਾ ਇੱਕੋ ਹੀ ਚਿਹਰਾ ਮੋਹਰਾ ਬਣਦਾ। ਤੇ ਕਿਉਂਕਿ ਜੇ ਸਾਡੇ ਬੱਚੇ ਅੱਛੀ ਨਕਲ ਤੋਂ ਰਹਿਤ ਹੋ ਕੇ ਅੱਛੇ ਨੰਬਰ ਲੈ ਕੇ ਆਪਣੀ ਵਿੱਦਿਆ ਹਾਸਲ ਕਰਨਗੇ, ਗਿਆਨ ਪ੍ਰਾਪਤ ਕਰਨਗੇ, ਉਹ ਜਿੱਥੇ ਵੀ ਜਾਣੇ ਕਾਮਯਾਬ ਹੋਣਗੇ। ਜੇ ਕੁਆਂਟੀਟੀ ਤੇ ਇੱਕ ਕਾਗਜ਼ੀ ਗਿਆਨ ਤੇ ਸਾਨੂੰ ਪ੍ਰਾਪਤ ਕਰ ਸਕਦੇ ਹਾਂ, ਤੇ ਜਿਹੜੀ ਕੁਆਲਿਟੀ ਜਿਹੜੀ ਆ ਉਹ ਜਿਹੜੀ ਅਸਲੀ ਗਿਆਨ ਉਹੀ ਹੋਣਾ, ਤਾਂ ਕਿ ਅਸੀਂ ਜਿਤਨਾ NDA ਦੇ ਬੱਚੇ ਜਾਂ ਹੋਰ ਸਿੱਖ ਬੱਚੇ ਸਫਲਤਾ ਨਾਲ ਕਰ ਰਹੇ ਨੇ। ਕੁਆਲਿਟੀ ਦੀ ਇਸ ਵੇਲੇ ਕੌਮ ਨੂੰ, ਕਿਉਂਕਿ ਅਸੀਂ ਘੱਟ ਗਿਣਤੀ ਹੋਣ ਕਰਕੇ ਸਾਨੂੰ ਕੁਆਲਿਟੀ ਹੋਊਗੀ ਤੇ ਅਸੀਂ ਉੱਚ ਅਹੁਦੇ ਜਾ ਕੇ ਕੋਈ ਮੁਨਾਫਾ ਪ੍ਰਾਪਤ ਕਰ ਸਕਦੇ।
ਤੁਹਾਡੇ ਵੱਲੋਂ ਵਿਸ਼ੇਸ਼ ਕਰਕੇ ਖਡੂਰ ਸਾਹਿਬ ਦੀ ਧਰਤੀ ਤੇ ਵਿੱਦਿਆ ਦੇ ਸੰਬੰਧ ਵਿੱਚ ਕਾਫੀ ਕਾਰਜ ਕੀਤਾ ਜਾ ਰਿਹਾ। ਤੁਸੀਂ ਵੀ ਬੜੇ ਚਿੰਤਤ ਹੋ ਕਿ ਜਿਹੜਾ ਸਾਡਾ ਅੱਜ ਆਉਣ ਵਾਲਾ ਯੂਥ ਹੈ, ਇਹ ਕੰਪੀਟੀਸ਼ਨ ਐਗਜ਼ਾਮ ਦੇ ਵਿੱਚ ਬੈਠੇ ਐਗਜ਼ਾਮ ਕਲੀਅਰ ਕਰੇ ਤੇ ਜਿਹੜੀਆਂ ਭਾਰਤ ਦੀਆਂ ਉੱਚੀਆਂ ਸੀਟਾਂ ਨੇ, ਇੱਥੇ ਬੈਠ ਕੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੀ ਗੱਲ ਕੀਤੀ ਜਾਵੇ। ਤੁਹਾਡਾ ਇੱਕ ਸੁਪਨਾ ਹੈ, ਹੋਣਾ ਵੀ ਚਾਹੀਦਾ, ਕਿਉਂਕਿ ਗੁਰੂ ਪਾਤਸ਼ਾਹ ਤੁਹਾਡੇ ਤੋਂ ਸੇਵਾ ਲੈ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਕਾਰਜ ਖਡੂਰ ਸਾਹਿਬ ਦੀ ਧਰਤੀ ਤੇ ਕੀਤਾ ਜਾ ਰਿਹਾ ਹੈ, ਇਹਨੂੰ ਕਰਨ ਵਾਸਤੇ ਹੋਰ ਵੀ ਨਿਵੇਕਲੇ ਕਾਰਜਾਂ ਦੀ ਲੋੜ ਹੈ, ਹੋਰ ਵੀ ਇਸ ਕਾਰਜ ਨੂੰ ਪ੍ਰਫੁੱਲਤ ਕਰਨ ਵਾਸਤੇ ਉੱਦਮ ਦੀ ਲੋੜ ਹੈ?
ਇਹ ਤੇ ਕਾਰਜ ਵੇਖੋ ਜੀ, ਇੱਕ ਕਾਰਜ ਕਿ ਇੱਕ ਤੇ ਸਮਝੋ ਬਹੁਤ ਛੋਟਾ ਜਿਹਾ ਉਪਰਾਲਾ, ਬਿਲਕੁਲ ਛੋਟਾ ਜਿਹਾ ਪਹਿਲੀ ਵਾਲਾ ਜਾਂ 1 ਰੁਪਈਏ ਵਿੱਚੋਂ ਇੱਕ ਪੈਸਾ ਹਿੱਸਾ ਪਾਉਣ ਦੀ ਗੱਲ, ਇਹਦੇ 99 ਪੈਸੇ ਹੋਰ ਪੈਣ ਦੀ ਲੋੜ ਹੈਗੀ ਆ।
ਯਾਨੀ ਕਿ ਸ਼ੁਰੂਆਤ ਤੁਹਾਡੇ ਵੱਲੋਂ ਕਰ ਦਿੱਤੀ ਗਈ ਹੈ।
ਹਾਂ, ਇਸ ਵਾਸਤੇ ਉਹ ਉਦਾਹਰਨ ਜੋ ਤੋਂ ਕੋਈ ਨਾ ਕੋਈ ਵਿਚਾਰ ਹੋ ਸਕਦੀ, ਜਿਸ ਤਰ੍ਹਾਂ ਅਸੀਂ ਬਾਹਰੋਂ ਲੈ ਕੇ ਵਿਚਾਰਨਾ ਸ਼ੁਰੂ ਕੀਤਾ ਤੇ ਇਹੋ ਆ ਵੀ ਹਰ ਥਾਂ, ਹਰ ਜ਼ਿਲ੍ਹੇ ਵਿੱਚ, ਹਰ ਤਹਿਸੀਲ ਵਿੱਚ ਬੜੀਆਂ ਬੜੀਆਂ ਸੰਸਥਾਵਾਂ ਗੁਰੂ ਦੀ ਕਿਰਪਾ ਨਾਲ, ਬੜੀਆਂ ਬੜੀਆਂ ਕਿਰਪਾ ਵਾਹਿਗੁਰੂ ਜੀ ਕੋ ਥੋੜ੍ਹਾ ਜਿਹਾ ਧਿਆਨ ਦੇਣ ਤਾਂ ਬਹੁਤ ਕੁਝ ਉਹ ਕਰ ਸਕਦੇ ਨੇ ਆਪਣੇ ਆਪਣੇ ਏਰੀਏ ਵਿੱਚ। ਸੰਸਥਾਵਾਂ ਜਾਂ ਵਾਤਾਵਰਨ ਦਾ ਕੰਮ ਹੋਵੇ ਜਾਂ ਕੁਆਲਿਟੀ ਐਜੂਕੇਸ਼ਨ ਦਾ ਹੋਵੇ ਜਾਂ ਸ਼ੁਭ ਕੋਈ ਕਾਰਜ ਕੋਈ ਹੋਵੇ, ਤੇ ਸਾਰੀਆਂ ਹੀ ਸਿੱਖ ਜਗਤ ਵਾਲੇ ਬਹੁਤ ਕਾਰਜ ਬਹੁਤ ਕਰ ਰਹੇ ਨੇ, ਬਹੁਤ ਵੱਡੀ ਪੱਧਰ 'ਤੇ ਕਰ ਰਹੇ ਨੇ।
ਜੀ
ਪਰ ਜੇ ਤਰੀਕੇ ਦੇ ਨਾਲ ਕੁਆਲਿਟੀ ਵੱਲ ਥੋੜ੍ਹਾ ਬਹੁਤਾ ਧਿਆਨ ਦਿੱਤਾ ਜਾਵੇ ਤਾਂ ਉਹ ਵੀ ਕੋਈ ਵੱਡੀ ਗੱਲ ਨਹੀਂ। ਸਾਡੇ ਪੰਥ ਵਿੱਚ ਵੀ ਉਹ ਗੁਰਮੁਖ ਰੂਹਾਂ ਬੈਠੀਆਂ ਨੇ, ਉਹ ਸਭ ਕੁਝ ਕਰਨ ਦੇ ਸਮਰੱਥ ਨੇ, ਤਾਂ ਉਹ ਕਰ ਸਕਦੀਆਂ ਨੇ। ਜਿਵੇਂ ਇੱਥੇ ਖਡੂਰ ਸਾਹਿਬ NDA ਦੇ ਕੀਤਾ ਜਾਂ IIT PMT ਦਾ ਕੀਤਾ ਜਾਂ ਧਾਰਮਿਕ ਸਿੱਖ ਕੀਤਾ, ਖੇਡਾਂ ਦਾ ਕੀਤਾ, ਇਹ ਤਾਂ ਹੋ ਸਕਦਾ ਵਾ ਕੁਆਲਿਟੀ।
ਜੀ। ਤੁਹਾਡੇ ਵੱਲੋਂ ਵਿੱਦਿਆ ਦਾ ਕਾਰਜ ਹੋ ਗਿਆ, ਜਿਹੜੀਆਂ ਬਾਕੀ ਸਾਡੀਆਂ ਜਥੇਬੰਦੀਆਂ ਨੇ, ਸਮੁਦਾਇ ਨੇ, ਕੋਈ ਸਿਹਤ ਸੰਬੰਧੀ ਕਾਰਜ ਕਰ ਰਿਹਾ ਹੈ, ਕੋਈ ਐਜੂਕੇਸ਼ਨ ਸੰਬੰਧੀ ਕਾਰਜ ਕਰ ਰਿਹਾ ਹੈ, ਕੋਈ ਉਸਾਰੀ ਸੰਬੰਧੀ ਕਾਰਜ ਕਰ ਰਿਹਾ ਹੈ। ਜੇਕਰ ਕਿਤੇ ਸਾਰਾ ਸਮੁਦਾਇ, ਸਾਰਾ ਸਾਡਾ ਪੰਥ ਇਕੱਠਾ ਹੋ ਸਕੇ, ਸ਼ਾਇਦ ਅਸੀਂ ਨਤੀਜਿਆਂ ਵੱਲ ਜਲਦੀ ਪ੍ਰੇਰਿਤ ਹੋ ਸਕਦੇ ਹਾਂ
ਹਾਂ ਬਿਲਕੁਲ, ਭਾਵੇਂ ਕਾਰਜ ਆਪ ਆਪਣੇ ਖੇਤਰ 'ਚ ਕਰਨ, ਪਰ ਜੇ ਉਹ ਸਿਸਟਮ ਬਣ ਜੇ, ਉਹਨੂੰ ਇੱਕ ਉਹਦੇ ਵਿੱਚ ਪ੍ਰੋਗਰਾਮ ਲਿਖਿਆ ਜਾਵੇ ਵੀ ਕਿਹੜਾ ਕੰਮ ਕਿਹਨੇ ਕਰਨਾ, ਕਿਹੜਾ ਕੰਮ ਕਿਹਨੇ ਕਰਨਾ, ਕਿਸ ਤਰ੍ਹਾਂ ਕਰਨਾ, ਉਹਦੇ ਵਿਧੀ ਵਿਧਾਨ ਬਣ ਜਾਵੇ ਤੇ ਇਹਦੇ ਨਾਲ ਬਹੁਤ ਵਧੀਆ ਹੀ ਉਹ ਨਤੀਜੇ ਆਉਣ ਦੀ ਸੰਭਾਵਨਾ ਜੀ।
ਇਕੱਠੇ ਹੋ ਕੇ। ਅਕਸਰ ਕਿਹਾ ਜਾਂਦਾ ਕਿ ਜਦੋਂ ਟੀਮ ਤਿਆਰ ਹੋ ਜਾਵੇ ਤੇ ਨਤੀਜੇ ਜਲਦੀ ਨਿਕਲ ਜਾਂਦੇ ਨੇ, ਨਤੀਜੇ ਦੇ ਵੱਲ ਜਲਦੀ ਪਹੁੰਚਿਆ ਜਾਂਦਾ ਹੈ। ਕਿੰਨੀ ਕੁ ਟੀਮ ਹੈ ਤੁਹਾਡੇ ਕੋਲ ਜਿਹੜੀ ਪੂਰੇ ਭਾਰਤ ਵਿੱਚ ਕਹਿ ਸਕਦੇ ਹਾਂ, ਭਾਵੇਂ ਪੰਜਾਬ ਦੀ ਧਰਤੀ ਤੇ ਕੀਤੇ ਗਏ ਕਾਰਜ ਨੂੰ, ਉਹਨਾਂ ਦੇ ਕਾਰਜਾਂ ਦੀ ਦੇਖ ਰੇਖ, ਭਾਵੇਂ ਮੱਧ ਪ੍ਰਦੇਸ਼, ਭਾਵੇਂ ਕਲਕੱਤਾ, ਕਿੰਨੀ ਕੁ ਟੀਮ ਹੈ ਤੁਹਾਡੇ ਕੋਲ?
ਸਮੇਂ ਸਮੇਂ ਜਿਹੜੇ ਪਰਮਾਨੈਂਟ ਉਹ ਤੇ 10 ਤੋਂ 15 ਹੋਣ ਜਿਹੜੇ ਕੰਟੀਨਿਊ ਰੋਜ਼ ਮਹਾਰਾਜ ਰੋਜ਼ ਦੀ ਜਿਹੜੀ ਆਪਣੀ ਨਿਗਰਾਨੀ ਰੱਖਦੇ ਨੇ। ਬਾਕੀ ਵੀ ਜਿਹੜੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਉਹ ਤੇ ਸੈਂਕੜੇ ਹਜ਼ਾਰਾਂ ਹੀ ਆ ਜਿਹੜੇ ਕਿ ਕਿਸ ਤਰੀਕੇ ਨਾਲ ਉਹ ਸਹਿਯੋਗ ਦਿੰਦੇ ਨੇ, ਉਹ ਹਰ ਪੱਖੋਂ ਸਹਿਯੋਗ ਦਿੰਦੇ ਨੇ। ਜਿੱਦਾਂ ਜਨਰਲ ਮੇਜਰ ਸਤਪਾਲ ਜੀ ਹੁਣ ਬ੍ਰਿਗੇਡੀਅਰ ਸਾਹਿਬ ਨੇ, IAS ਦਾ ਹਰਦਿਆਲ ਸਿੰਘ ਜੀ, ਇਸ ਤਰ੍ਹਾਂ ਹੋਰ ਇੱਥੇ ਗੁਰਮੁਖ ਪਿਆਰੇ, ਕੋਈ SDO, ਕੋਈ DO retire ਹੋਏ ਨੇ, ਇਹ ਸਾਰੇ ਗੁਰਮੁਖ ਪਿਆਰੇ ਸਮੇਂ ਸਮੇਂ ਆ ਕੇ ਇੱਥੇ ਮਤਲਬ ਸੇਵਾ ਦਿੰਦੇ ਨੇ ਤੇ ਬਹੁਤ ਵਧੀਆ ਸਾਡਾ ਇੱਥੇ ਵੱਖ-ਵੱਖ ਬੋਰਡ ਬਣਾਏ ਨੇ। ਅਕੈਡਮਿਕ ਬੋਰਡ ਵੱਖਰਾ ਹੈ, ਧਾਰਮਿਕ ਜਿਹੜੇ ਬੱਚੇ ਉਹਨਾਂ ਬੋਰਡ ਵੱਖਰਾ ਹੈ, ਸਪੋਰਟਸ ਦਾ ਬੋਰਡ ਵੱਖਰਾ ਹੈ। ਇਹ ਵੱਖ-ਵੱਖ ਬੋਰਡ ਐਕਸਪਰਟ ਬੰਦੇ ਜਿਹੜੇ ਨੇ, ਤਜਰਬੇਕਾਰ ਬੰਦੇ ਨੇ, ਉਹ ਗੁਰਮੁਖ ਪਿਆਰੇ, ਜਿਸ ਤਰ੍ਹਾਂ ਸਪੋਰਟਸ ਦਾ ਹਾਕੀ ਦਾ ਓਲੰਪੀਅਨ ਨੇ, 5 ਓਲੰਪੀਅਨ, ਉਹਨਾਂ ਦੀ ਦੇਖ ਰੇਖ ਥੱਲੇ ਸਾਰਾ ਕੰਮ ਚੱਲਦਾ।
ਜੀ।
ਧਾਰਮਿਕ ਵਿਸ਼ੇ ਦਾ ਵੇਦਾਂਤੀ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ, ਉਹ ਜਿਹੜੇ ਧਾਰਮਿਕ ਵਿਦਿਆਲਾ ਚੱਲਦਾ ਉਹਦਾ, ਉਹਨਾਂ ਦੀ ਨਿਗਰਾਨੀ ਥੱਲੇ ਪੰਜ ਸਿੰਘ ਹੋਰ ਨੇ ਸਾਰੇ।
ਅੱਜ ਦਾ ਜਿਹੜਾ ਯੁੱਗ ਹੈ, ਮਲਟੀਮੀਡੀਆ ਯੁੱਗ ਹੈ, ਡਿਜੀਟਲ ਯੁੱਗ ਹੈ, ਕੀ ਤੁਸੀਂ ਅੱਜ ਦੇ ਵਿਦਿਆਰਥੀਆਂ ਨੂੰ ਸਮੇਂ ਦੇ ਨਾਲ ਚੱਲਣ ਵਾਸਤੇ ਕੋਈ ਇਹੋ ਜਿਹਾ ਵੀ ਟੈਕਨੀਕ ਅਪਣਾ ਰਹੇ ਹੋ?
ਹਾਂਜੀ, ਉਹ ਪੂਰਾ ਉੱਥੇ ਜਿਵੇਂ ਸਕੂਲ 'ਚ ਸਮਾਰਟ ਕਲਾਸ ਬੋਰਡ, ਸਮਾਰਟ ਕਲਾਸ, ਉਹਦਾ ਸਾਰਾ ਸਿਸਟਮ ਨੂੰ ਬੱਚੇ ਨੂੰ ਪੂਰਾ ਹੁਣ ਜਿਸ ਤਰ੍ਹਾਂ IIT ਦਾ ਵੀ, ਜਿਸ ਤਰ੍ਹਾਂ IIT Roorkee, IIT Bombay ਵਾਲੀਆਂ ਸੰਸਥਾਵਾਂ ਵਿੱਚ ਆਪਣੇ ਬੱਚੇ ਇੱਥੋਂ ਦਾਖਲਾ ਲੈ ਚੁੱਕੇ ਨੇ।
ਬਿਲਕੁਲ, ਕੀ ਬਾਤ ਹੈ,
ਮਤਲਬ ਇਸ ਸਮੇਂ ਬੱਚਿਆਂ ਨੂੰ ਪੂਰਾ ਪਰਫੈਕਟ ਕੀਤੇ। ਜਿਵੇਂ NDA ਵਿੱਚ ਬਹੁਤ ਔਖੀ ਆ ਉਹਦੀ ਜਿਹੜੀ ਨੈਸ਼ਨਲ ਡਿਫੈਂਸ ਅਕੈਡਮੀ ਖੜਗਵਾਸਲਾ ਪੂਨਾ, ਉੱਥੇ ਬਹੁਤ ਔਖਾ ਉੱਥੇ ਜਾਣਾ, ਪਰ ਆਪਣੇ ਤਕਰੀਬਨ ਗੁਰੂ ਦੀ ਕਿਰਪਾ ਨਾਲ 16 ਬੱਚੇ ਆਪਣੇ ਪਿਛਲੇ 3 ਸਾਲਾਂ 'ਚ ਸਫਲ ਸਿਲੈਕਸ਼ਨ ਹੋ ਚੁੱਕੀ ਹੈ ਉੱਥੇ।
ਸਿਲੈਕਸ਼ਨ ਹੋ ਚੁੱਕੀ ਉਹਨਾਂ ਦੀ, ਕੀ ਬਾਤ।
ਸੋ ਇਸ ਤਰੀਕੇ ਨਾਲ ਮਤਲਬ ਇੰਡੀਆ ਟੀਮ ਜਿਹੜੀ ਸਾਰੇ ਹਿੰਦੁਸਤਾਨ ਦੀ ਬਾਹਰ ਵਰਲਡ ਲੈਵਲ 'ਤੇ ਨੈਸ਼ਨਲ ਟੀਮ ਹੈ ਇੰਡੀਆ ਦੀ ਹਾਕੀ ਦੀ ਖੇਡਦੇ ਆ, ਉਹ 'ਚ 5 ਖਿਡਾਰੀ ਆਪਣੇ ਖਡੂਰ ਸਾਹਿਬ ਦੇ ਹਾਕੀ ਦੇ ਜਿਹੜੇ ਸਿੱਖਿਅਤ ਉਹ ਉੱਥੇ ਸ਼ਾਮਲ ਹੋ ਚੁੱਕੇ ਨੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੁੰਦੀ ਹੈ ਜਦੋਂ ਅਸੀਂ ਇਹੋ ਜਿਹੇ ਮਹਾਂਪੁਰਸ਼ਾਂ ਵੱਲ ਵੇਖਦੇ ਹਾਂ। ਮੈਂ ਇੱਥੇ ਗੱਲ ਕਰਨ ਤੋਂ ਗੁਰੇਜ਼ ਨਹੀਂ ਕਰਾਂਗਾ, ਜਦੋਂ ਅਸੀਂ ਮਹਾਂਪੁਰਸ਼ਾਂ ਦੇ ਪਹਿਰਾਵੇ ਵੱਲ ਵੇਖੇ ਤੇ ਅਕਸਰ ਲੱਗਦਾ ਹੈ ਕਿ ਇਹ ਮਹਾਂਪੁਰਸ਼ ਕੇਵਲ ਗੁਰਦੁਆਰਿਆਂ ਤੱਕ ਸੀਮਤ ਨੇ, ਬਟ ਜਦੋਂ ਇਹਨਾਂ ਦੇ ਇਤਿਹਾਸ ਨੂੰ ਪੜ੍ਹਿਆ, ਉਹਨਾਂ ਵਰਕਿਆਂ ਨੂੰ ਪੜ੍ਹਿਆ, ਕੇਵਲ ਚਿੱਟਾ ਚੋਲਾ ਪਹਿਨ ਕੇ ਗੁਰਦੁਆਰਿਆਂ ਤੱਕ ਸੀਮਤ ਨਹੀਂ। ਸਾਡੇ ਅਤੀ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ, ਨਾਮ ਵੀ ਸੇਵਾ ਸਿੰਘ ਤੇ ਜਿਹੜਾ ਕਾਰਜ ਹੈ ਸੱਚਮੁੱਚ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ, ਸੇਵਾ ਨੂੰ ਸਮਰਪਿਤ ਹੈ। ਆਓ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਨਿਗਾਹ ਮਾਰਦੇ ਉਹਨਾਂ ਕਾਰਜਾਂ ਦੇ ਵੱਲ।
ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਹ ਲੁਡਾਈਐ, ਕਹੋ ਨਾਨਕ ਬਾਹ ਲੁਡਾਈਐ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਅਛਲ ਚਲਾਈ ਨਹਿ ਚਲੈ, ਨਹਿ ਘਾਉ ਕਟਾਰਾ ਕਰ ਸਕੈ। ਅਚਲ ਚਲਾਈ ਨਹਿ ਚਲੈ, ਨਹਿ ਘਾਉ ਕਟਾਰਾ ਕਰ ਸਕੈ। ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਤਲ ਪਲੈ। ਜਿਉ ਸਾਹਿਬ ਰਾਖੈ ਤਿਉ ਰਹੈ।
ਇਹ ਅਕਸਰ ਵੇਖਿਆ ਜਾਂਦਾ ਹੈ ਕਿ ਜਦੋਂ ਵਿਦਿਆਰਥੀ ਇਹਨਾਂ ਕਾਲਜਾਂ ਦੇ ਵਿੱਚ ਪੜ੍ਹਨ ਵਾਸਤੇ ਆਉਂਦੇ ਨੇ, ਭਾਵੇਂ ਪੰਜਾਬ ਦੇ ਨੇ ਜਾਂ ਪੰਜਾਬ ਤੋਂ ਬਾਹਰ ਨੇ, ਜਦੋਂ ਕਾਲਜ ਵਿੱਚ ਐਡਮਿਸ਼ਨ ਲਿੱਤੀ ਮਨਸ਼ਾ ਕੁਝ ਹੋਰ ਹੁੰਦਾ ਹੈ, ਪਰ ਜਦੋਂ ਤੁਹਾਡੀ ਦੇਖ ਰੇਖ ਹੇਠ, ਇਸ ਸਮੁੱਚੇ ਪ੍ਰਬੰਧ ਹੇਠ ਸਾਰੀ ਪੜ੍ਹਾਈ ਸੰਪੂਰਨ ਕਰਦੇ ਨੇ ਤੇ ਉਹਨਾਂ ਦਾ ਨਿਸ਼ਚਾ ਕੇਵਲ ਹੁੰਦਾ ਕਿ ਅਸੀਂ ਸੇਵਾ ਨੂੰ ਸਮਰਪਿਤ ਹੋਣਾ ਹੈ, ਅਸੀਂ ਆਪਣੀ ਜ਼ਿੰਦਗੀ ਸੇਵਾ ਵਾਸਤੇ ਲਾਣੀ ਹੈ।
ਜੀ ਜੀ ਹਾਂਜੀ ਹਾਂਜੀ ਹਾਂਜੀ। ਤੇ ਬੜਾ ਜੀਵਨ ਦੇ ਤਬਦੀਲੀ ਆਉਂਦੀ ਹੈ, ਕਿਉਂਕਿ ਮਤਲਬ ਜਿਹੜਾ ਰੋਜ਼ਮੱਰਾ ਦਾ ਜੀਵਨ ਹੈ ਉਹ 'ਚ ਬੜਾ ਬਦਲਾਅ ਆਉਂਦਾ। ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਪਾਣੀ ਕਰਨਾ, ਨਿਤਨੇਮ ਕਰਨਾ, ਲੰਗਰ ਦੀ ਸੇਵਾ ਕਰਨੀ, ਹੋਰ ਸੇਵਾ ਕਰਨੀ ਅਤੇ ਨਾਲ ਪੜ੍ਹਾਈ ਕਰਨੀ ਅਤੇ ਸੰਗਤ ਆਉਣੀ, ਅਤੇ ਸੰਗਤ ਦਾ ਬਹੁਤ ਵੱਡਾ ਬਦਲਾਅ।
ਕਿਆ ਬਾਤ ਹੈ
ਆਮ ਤੌਰ 'ਤੇ ਬਹੁਤ ਮੁੜ ਕੇ ਮਾਤਾ ਪਿਤਾ ਆ ਕੇ ਜੋ ਬਾਅਦ 'ਚ ਘਰਾਂ ਨੂੰ ਜਾਂਦੇ ਨੇ ਬੱਚੇ, ਭਾਵੇਂ NDA ਹੋਣ ਭਾਵੇਂ ਧਾਰਮਿਕ ਬੱਚੇ ਹੋਣ ਕੋਈ, ਉਹ ਆ ਕੇ ਬਹੁਤ ਇਹ ਦੱਸਦੇ ਨੇ ਵੀ ਬੱਚਾ ਸਾਡਾ ਜੀਵਨ ਬਿਲਕੁਲ ਹੀ ਚੇਂਜ ਹੋ ਗਿਆ, ਸਾਡਾ ਜਿੱਥੇ ਸਾਡੇ ਬੋਲਦੇ ਨਹੀਂ, ਹੁਣ ਸਾਨੂੰ ਆ ਕੇ ਆਸ ਸਤਿਕਾਰ ਨਾਲ ਸਾਡੇ ਮਤਲਬ ਮਾਤਾ ਪਿਤਾ ਨੂੰ ਮੱਥਾ ਵੀ ਟੇਕਦੇ ਨੇ, ਆਗਿਆ ਵੀ ਲੈਂਦੇ, ਤਾਂ ਬੜੀ ਉਹ ਮਾਤਾ ਪਿਤਾ ਖੁਸ਼ੀ ਮਹਿਸੂਸ ਕਰਦੇ ਵੀ ਸਾਡਾ, ਕਹਿੰਦੇ ਸਾਡਾ ਬੱਚਾ ਸਫਲ ਹੋਵੇ, ਦੂਜੇ ਵਿੱਚ ਪੜ੍ਹਾਈ 'ਚ ਹੋਵੇ ਨਾ, ਪਰ ਜੀਵਨ ਦੇ ਵਿੱਚ ਸਾਡਾ ਬੱਚਾ ਸਫਲ ਹੋ ਗਿਆ, ਅਸੀਂ ਸਮਝਦੇ ਵੀ ਸਾਡਾ।
ਜੀ, ਕਿਆ ਬਾਤ ਹੈ, ਬਹੁਤ ਖੂਬ। ਯਾਨੀ ਕਿ ਇਹ ਕਹਿ ਸਕਦੇ ਹਾਂ ਕਿ ਕੇਵਲ ਇੱਥੇ ਥਿਊਰੀ ਨਹੀਂ, ਇੱਥੇ ਜ਼ਿੰਦਗੀ ਦਾ ਪ੍ਰੈਕਟੀਕਲ ਵੀ ਸਿਖਾਇਆ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ
ਮੱਥਾ ਟੇਕਣ ਤੱਕ ਸੀਮਤ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜੀਵਨ ਵਿੱਚ ਵਿਚਾਰਨਾ ਕਿਵੇਂ, ਇਹ ਵੀ ਵਿਸ਼ੇਸ਼ ਤੌਰ ਤੇ ਇੱਥੇ ਸਿਖਾਇਆ ਜਾਂਦਾ ਹੈ।
ਹਾਂਜੀ। ਸਹਿਜ ਪਾਠ ਹਰ ਬੱਚਾ ਤਕਰੀਬਨ ਜਿਹੜੇ ਵੀ ਬੱਚੇ ਇੱਥੇ ਨਿਸ਼ਾਨੇ ਸਿੱਖੀ ਪੜ੍ਹਦੇ ਹੋਣ, ND ਦੇ ਹੋਣ ਜਾਂ ਦੂਜੇ ਧਾਰਮਿਕ ਤੇ ਪੜ੍ਹਨਾ ਹੀ ਪੜ੍ਹਨਾ, ਉਹ ਸਹਿਜ ਪਾਠ ਵੀ ਕਰਦੇ ਨੇ, Gurbani ਵੀ ਪੜ੍ਹਦੇ ਨੇ।
ਜੀ
ਸਹਿਜ ਵਿੱਚ Gurbani ਦਾ ਵਰਤਾਅ, ਜਦੋਂ Gurbani ਅੰਦਰ ਜਾਵੇ ਗਿਆਨ ਪ੍ਰਾਪਤ ਹੋਏ। ਪ੍ਰਭ ਕੇ ਸਿਮਰਿ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ।
ਕਿਆ ਬਾਤ, ਬਹੁਤ ਖੂਬ।
ਪ੍ਰਭੂ ਦੇ ਸਿਮਰਨ ਦੇ ਨਾਲ ਸਾਰੀਆਂ ਬਰਕਤਾਂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦਾ ਹੈ।
ਬਾਬਾ, ਇੱਕ ਹੋਰ ਸਵਾਲ, ਜਦੋਂ ਅਸੀਂ ਇੱਥੋਂ ਪੜ੍ਹੇ ਹੋਏ ਵਿਦਿਆਰਥੀਆਂ ਵੱਲ ਵੇਖਦੇ ਹਾਂ, ਅੱਜ ਉਹ ਵਿਦਿਆਰਥੀ ਕਿਤੇ ਪੁਲਿਸ ਵਿਭਾਗ ਦੇ ਵਿੱਚ, ਕਿਤੇ ਵਕਾਲਤ ਦੇ ਵਿੱਚ ਉੱਚ ਅਹੁਦਿਆਂ ਤੇ ਬੈਠ ਕੇ ਇਸ ਇੰਸਟੀਚਿਊਟ ਦਾ ਨਾਮ ਰੋਸ਼ਨ ਕਰਦੇ ਨੇ।
ਹਾਂਜੀ ਹਾਂਜੀ
ਇੱਕ ਇਹੋ ਜਿਹਾ ਸੁਪਨਾ ਜਿਹੜਾ ਤੁਹਾਡੇ ਜ਼ਿਹਨ ਵਿੱਚ ਹੈ ਹਜੇ ਵੀ, ਪਰ ਅਜੇ ਤੱਕ ਪੂਰਾ ਨਹੀਂ ਹੋਇਆ, ਆਸ ਪੂਰੀ ਹੈ, ਗੁਰੂ ਪਾਤਸ਼ਾਹ ਤੇ ਭਰੋਸਾ ਪੂਰਾ ਹੈ, ਉਹ ਸੁਪਨਾ ਜ਼ਰੂਰ ਪੂਰਾ ਹੋਵੇਗਾ।
ਹਾਂਜੀ ਵਾਹਿਗੁਰੂ।
ਉਹ ਕੀ ਸੁਪਨਾ ਕੀ ਹੈ?
ਹੁਣ ਕੁਝ ਤੇ ਕਾਰਜ ਜਿਹੜੇ ਗੁਰੂ ਨੇ ਕਰਵਾਏ ਸ਼ੁਰੂ, ਤੇ ਕਾਫੀ ਸਫਲਤਾ ਵੱਲ ਕਦਮ ਪੁੱਟ ਰਹੇ ਨੇ, ਹੋ ਰਹੇ ਨੇ, NDA ਦੇ ਹੋ ਰਹੇ ਨੇ, ਦੂਜੇ ਮਤਲਬ ਧਾਰਮਿਕ ਵਿਸ਼ੇ ਦੇ ਹੋ ਰਹੇ ਨੇ, ਬੱਚੇ PhD ਕਰ ਰਹੇ ਨੇ, MPhil ਕਰ ਰਹੇ ਨੇ, UGC ਦਾ ਨੈਟ ਕਲੀਅਰ ਕਰ ਲਿਆ।
ਜੀ
ਉਹ ਬੱਚੇ ਕਾਫੀ ਧਾਰਮਿਕ ਵਿਸ਼ੇ ਦੇ ਪੜ੍ਹੇ ਲਿਖੇ ਵਿਦਵਾਨ ਜਿਹੜੇ ਸਾਨੂੰ ਕੌਮ ਨੂੰ ਚਾਹੀਦੇ, ਉਹ ਤੇ ਬਹੁਤ ਸਫਲਤਾ ਨਾਲ ਕਦਮ ਅੱਗੇ ਵਧ ਰਿਹਾ। ਆਰਮੀ ਵਿੱਚ, ਫੌਜ ਦੇ ਵਿੱਚ ਅਫਸਰ ਹੋਣਾ, ਬ੍ਰਿਗੇਡੀਅਰ ਜਨਰਲ ਬਣਨਾ, ਉਹ ਵੀ ਬੜੀ ਸਫਲਤਾ ਨਾਲ 16 ਬੱਚੇ ਆਪਣੇ NDA through ਮਤਲਬ ਉੱਥੇ ਸ਼ਾਮਲ ਹੋ ਚੁੱਕੇ ਨੇ।
ਜੀ,
ਉਹਨਾਂ ਕਦੇ ਨਾ ਕਦੇ ਬ੍ਰਿਗੇਡੀਅਰ ਜਨਰਲ ਬਣਨਾ ਬਣਨਾ ਬੱਚਿਆਂ ਨੇ, ਉਹ ਵੀ ਗੁਰੂ ਦੀ ਮਿਹਰ ਨਾਲ, ਕਿਉਂਕਿ ਸਮਾਂ ਲੱਗਦਾ ਹਰ ਚੀਜ਼ ਨੂੰ। ਅਤੇ ਬਾਕੀ ਹੁਣ ਸਿਵਲ ਸਰਵਿਸ ਦਾ ਉਹ ਕੰਮ ਸੀ, ਉਹ ਹੁਣ ਆਇਆ ਸਾਲ 24 ਸ਼ੁਰੂ ਕਰ ਦੇਣਾ, ਤਾਂ ਕਿ ਸਾਡੇ DC, ਵੱਡੇ ਵੱਡੇ IPS, IAS ਬਣਨ। ਉਹ ਹੁਣ ਅਗਲੇ ਸਾਲ ਗੁਰੂ ਦੀ ਕਿਰਪਾ ਨਾਲ ਸ਼ੁਰੂ ਹੋਣਾ।
ਕਿਆ ਬਾਤ ਹੈ
ਉਸ ਤੋਂ ਬਾਅਦ ਇੱਕ ਜੁਡੀਸ਼ਰੀ ਦਾ ਹੈ ਮਨ, ਜੋ ਆਉਣ ਵਾਲੇ ਸਮੇਂ 'ਚ ਜੇ ਗੁਰੂ ਨੂੰ ਭਾਇਆ ਤਾਂ ਉਹ ਵੀ ਬੱਚੇ ਸਾਡੇ ਜੁਡੀਸ਼ਰੀ ਰਾਹੀਂ ਸਾਡੇ, ਹਾਂ, ਗੁਰੂ ਮਹਾਰਾਜ ਦਾ
ਜੀ, ਬਿਲਕੁਲ ਗੁਰੂ ਪਾਤਸ਼ਾਹ ਤੇ ਭਰੋਸਾ ਹੈ। ਇੱਕ ਹੋਰ ਸਵਾਲ ਬਾਬਾ ਜੀ, ਅਕਸਰ ਵੇਖਿਆ ਜਾਂਦਾ ਕਿ ਜਦੋਂ ਸਮੁੱਚੇ ਕਾਰਜ ਨੂੰ ਕਰਨਾ ਹੋਵੇ, ਇੱਥੇ ਮਾਇਆ ਦਾ ਕਾਫੀ ਪ੍ਰਬੰਧ ਚਾਹੀਦਾ ਹੈ। ਇਹ ਸਾਰਾ ਕਾਰਜ ਸੰਗਤਾਂ ਦੇ ਦਸਵੰਧ ਦੇ ਸਿਰ ਤੇ ਹੈ ਜਾਂ ਫਿਰ ਕੋਈ ਹੋਰ ਵੀ ਇਹਨਾਂ ਸੰਸਥਾਵਾਂ ਦੇ ਵੱਲੋਂ ਇਨਕਮ ਸੋਰਸਿਸ ਹੈ, ਜਾਂ ਖੇਤੀਬਾੜੀ ਹੈ, ਜਾਂ ਕਿਤੇ ਕੋਈ ਪ੍ਰਾਪਰਟੀ ਹੈ ਜਿਹਦੇ ਸਾਈ ਕਰਾ ਪੇਮੈਂਟ ਆਉਂਦੀ ਹੈ ਤੇ ਉਹਦੇ ਵਿੱਚੋਂ ਅਸੀਂ ਬੱਚਿਆਂ ਦਾ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ, ਫੀਸਾਂ ਦੀ, ਪੜ੍ਹਾਈ ਦਾ ਖਰਚਾ, ਕੀ ਸਿਸਟਮ ਕੀ ਹੈ ਸਾਰਾ ਇੱਥੇ?
ਇਹ ਸਿਸਟਮ ਮਤਲਬ ਮੇਨ ਤੇ ਗੁਰੂ ਦੀ ਬਖਸ਼ਿਸ਼, ਉਹ ਤੋਂ ਬਿਨਾਂ ਕੋਈ ਕਾਰਜ ਹੋ ਨਹੀਂ ਸਕਦਾ।
ਬਿਲਕੁਲ ਜੀ, ਬਿਲਕੁਲ
ਦੂਸਰਾ ਗੁਰੂ ਕੀ ਸੰਗਤ ਦਾ ਜਿਹੜਾ ਸਹਿਯੋਗ ਆ ਦਸਵੰਧ ਰੂਪ ਉਹਦਾ। ਬਾਕੀ ਕੋਈ ਜਿਹੜੇ ਕੋਈ ਥੋੜ੍ਹਾ ਫੀਸਾਂ ਦੇ ਸਕਦੇ ਨੇ, ਉਹ ਆਪਣਾ ਉਹਨਾਂ ਕੋਲ ਫੀਸਾਂ ਵੀ ਦੇ ਰਹੇ ਨੇ। ਜਿਹੜੇ ਲੋੜਵੰਦ ਨੇ ਉਹਨਾਂ ਕੋਲ ਆਪਾਂ ਫੀਸਾਂ ਮਤਲਬ ਮਾਫ ਕਰ ਨਹੀਂ ਲੈਂਦੇ, ਉਹਨਾਂ ਕੋਲ ਮੁਫਤ ਪੜ੍ਹਾਈ ਕਰਦੇ। ਕੋਈ ਜਿਵੇਂ ਇੱਥੇ 6 ਪ੍ਰੋਜੈਕਟ ਚੱਲਦੇ ਨਿਸ਼ਾਨੇ ਸਿੱਖੀ ਵਿੱਚ, 6 ਵਿੱਚੋਂ 4 ਜਿਹੜੇ ਬਿਲਕੁਲ ਮੁਫਤ ਆ, ਉਹਨਾਂ ਦਾ ਕੋਈ ਵੀ ਆਪਾਂ ਬੱਚਿਆਂ ਕੋਲ ਨਹੀਂ ਲਈਦੇ।
ਜੀ
ਜਿਵੇਂ MA ਗੁਰਮਤਿ ਦੀ ਪੜ੍ਹਾਈ ਕਰਾਈ ਦੀ ਆ, ਜਾਂ ਲੜਕੀਆਂ ਨੂੰ ਇੱਥੇ ਟ੍ਰੇਨਿੰਗ ਦੇ ਕੇ ਤੇ ਪੁਲਿਸ ਵਿੱਚ ਭਰਤੀ ਕਰਾਉਣ ਦਾ ਪ੍ਰਬੰਧ ਕੀਤਾ, ਜਿਹਦੇ 'ਚੋਂ 582 ਲੜਕੀਆਂ ਪੁਲਿਸ ਵਿੱਚ ਭਰਤੀ ਹੋ ਚੁੱਕੀਆਂ ਪੰਜਾਬ ਪੁਲਿਸ ਵਿੱਚ।
ਜੀ, ਕਿਆ ਬਾਤ ਹੈ, ਇਹ ਫਖਰ ਵਾਲੀ ਗੱਲ ਹੈ ਨਿਸ਼ਾਨ ਸਿੱਖੀ ਵਾਸਤੇ।
ਹਾਂ, ਗੁਰੂ ਦੀ ਮਿਹਰ ਬਖਸ਼, ਤੇ ਉਹ ਵੀ ਬੱਚਿਆਂ ਦਾ ਫ੍ਰੀ ਹੈਗਾ ਜੀ। ਬਾਕੀ ਹਾਕੀ ਦਾ 4 ਟੀਮਾਂ ਨੇ, ਉਹ ਵੀ ਬੱਚਿਆਂ ਦਾ ਸਾਰਾ ਟੋਟਲ ਫ੍ਰੀ, ਉਹਨਾਂ ਦਾ ਪੜ੍ਹਾਈ ਦਾ ਵੀ, ਉਹਨਾਂ ਟ੍ਰੇਨਿੰਗ ਦਾ ਵੀ, ਉਹਨਾਂ ਰਿਹਾਇਸ਼ ਦਾ ਵੀ, ਹੋਸਟਲ ਦਾ ਵੀ, ਤੇ ਦੂਸਰਾ ਵਾਤਾਵਰਨ ਦਾ ਉਹ ਵੀ ਸਾਰਾ ਫ੍ਰੀ। ਇਹ ਮਤਲਬ ਇਹ ਬਿਲਕੁਲ। ਤੇ ਬਾਕੀ ਉਹ ਜਦੋਂ ਸਕੂਲ 'ਚ 2300 ਬੱਚਾ ਪੜ੍ਹਦਾ, ਉਹ 'ਚ 500 ਬੱਚਾ ਫ੍ਰੀ ਪੜ੍ਹ ਰਹੇ।
ਜਿਹੜਾ ਬੱਚਾ ਨਾਰਮਲ ਫੀਸ ਵੀ ਨਾਲ ਰੱਖੀ ਥੋੜ੍ਹੀ ਵੀ ਜਿੰਨੀ ਕੁ ਦੇ ਸਕਣ ਜੀ। ਇਸ ਵਾਰ ਸਾਰੇ ਕਾਲਜ ਸਿਸਟਮ ਦੇ ਨਾਲ ਚੱਲਦੇ, ਜਿਹੜਾ ਕੋਈ ਦੇ ਸਕਦਾ ਫੀਸ ਉਹ ਦੇਵੇ ਜ਼ਰੂਰ। ਜਿਹੜਾ ਬੱਚਾ ਹੋਣਹਾਰ ਆ, ਬਹੁਤ ਲਾਇਕ ਬੱਚਾ, ਉਹ ਫੀਸ ਨਹੀਂ ਦੇ ਸਕਦਾ, ਉਹਦੀ ਸਕੂਲ ਦੇ ਵਿੱਚ ਵੀ ਕਾਲਜ ਵਿੱਚ ਫ੍ਰੀ ਕਰ ਦਿੱਤੀ ਜਾਂਦੀ ਹੈ।
Sikh ਪੰਥ ਦੀ ਸਰਮੌਰ ਜਥੇਬੰਦੀ ਹੈ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ, ਜਿਨ੍ਹਾਂ ਵੱਲੋਂ ਸੈਂਕੜੇ ਦੀ ਗਿਣਤੀ ਸਕੂਲ ਚੱਲ ਰਹੇ ਨੇ, ਕਾਲਜ ਚੱਲ ਰਹੇ ਨੇ, ਯੂਨੀਵਰਸਿਟੀ ਚੱਲ ਰਹੀਆਂ ਨੇ, ਉਹ ਵੀ ਨਿਵੇਕਲਾ ਕਾਰਜ ਕਰ ਰਹੀਆਂ।
ਹਾਂਜੀ ਹਾਂਜੀ।
ਕੀ ਉਹਨਾਂ ਵੱਲੋਂ ਕਦੀ ਨਿਸ਼ਾਨ-ਏ-ਸਿੱਖੀ ਵਾਸਤੇ, ਕੀ ਇਸ ਧਰਤੀ ਵਾਸਤੇ, ਕੀ ਤੁਹਾਡੇ ਵੱਲੋਂ ਕੀਤੇ ਜਾਂਦੇ ਪ੍ਰੋਜੈਕਟਾਂ ਵਾਸਤੇ ਕਿਤੇ ਕੋਈ ਸੇਵਾਵਾਂ ਦਿੱਤੀਆਂ ਗਈਆਂ ਜਾਂ ਕਿਤੇ ਕਿਸੇ ਤਰ੍ਹਾਂ ਦੀ ਮਦਦ ਜਾਂ ਕਿਸੇ ਤਰ੍ਹਾਂ ਦੇ ਪ੍ਰੋਜੈਕਟ ਨੂੰ ਪੂਰਾ ਕਰਨ ਵਾਸਤੇ ਉਹਨਾਂ ਦਾ ਸਹਿਯੋਗ ਮਿਲਿਆ?
ਉਹਨਾਂ ਦਾ ਆਪਣੇ ਕਾਰਜ ਵੇਖੋ, ਸਕੂਲ ਕਾਲਜ ਯੂਨੀਵਰਸਿਟੀ ਤੱਕ ਲੈਵਲ ਚੱਲ ਰਿਹਾ।
ਜੀ।
ਅਸੀਂ ਕੋਈ ਐਸੀ ਉਹਨਾਂ ਕੋਲ ਬੇਨਤੀ ਨਹੀਂ ਕੀਤੀ ਵੀ ਸਾਨੂੰ, ਕਿਉਂਕਿ ਉਹਨਾਂ ਦੇ ਆਪਣੇ ਕਾਰਜ ਬੜੇ, ਜ਼ਿੰਮੇਵਾਰੀਆਂ ਬੜੀਆਂ।
ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਇੱਥੇ ਇੱਕ ਨਹੀਂ ਅਨੇਕਾਂ ਵਿਦਿਆਰਥੀ ਨੇ, ਕੁਝ ਪੰਜਾਬ ਚੋਂ ਆ ਕੇ ਵੀ ਇੱਥੇ ਰਹਿ ਰਹੇ ਨੇ, ਕੁਝ ਪੰਜਾਬ ਦੇ ਬਾਹਰੋਂ ਵੀ ਇੱਥੇ ਆ ਕੇ ਰਹਿ ਰਹੇ ਨੇ।
ਹਾਂਜੀ।
ਤੁਹਾਨੂੰ ਨਹੀਂ ਲੱਗਦਾ ਜਿਹੜੇ ਵਿਦਿਆਰਥੀ ਪੰਜਾਬ ਤੋਂ ਬਾਹਰੋਂ ਇੱਥੇ ਆ ਕੇ ਰਹਿ ਰਹੇ ਨੇ, ਉਹ ਪੰਜਾਬ ਦੇ ਵਿਦਿਆਰਥੀਆਂ ਦੇ ਨਾਲ ਕਿਵੇਂ ਇੱਕਮਿਕ ਹੋਣਗੇ? ਉਹਨਾਂ ਦੀ ਬੋਲੀ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦਾ ਕਲਚਰ?
ਨਹੀਂ, ਗੁਰਸਿੱਖੀ ਦੇ ਨਾਤੇ ਤੇ ਕਲਚਰ ਤੇ ਇੱਕ ਹੀ ਹੁੰਦਾ ਵੈਸੇ ਉਹ, ਕਿਉਂਕਿ ਉਹ ਵੀ ਗੁਰਸਿੱਖਾਂ ਦੇ ਪਰਿਵਾਰ ਹੁੰਦੇ ਨੇ ਜਿਹੜੇ।
ਜੇਕਰ ਬੋਲੀ ਤੌਰ ਤੇ ਗੱਲ ਕੀਤੀ ਜਾਵੇ, ਉਹਨਾਂ ਦੀ ਲੈਂਗੁਏਜ ਦੀ ਪ੍ਰੋਬਲਮ ਨਹੀਂ ਆਉਂਦੀ?
ਹਾਂ, ਨਹੀਂ, ਕੋਈ ਖਾਸ ਨਹੀਂ, ਮੁੜ ਕੇ ਇੱਥੇ ਆ ਕੇ ਬਹੁਤ ਜਲਦੀ ਉਹ ਕਵਰ ਹੋ ਜਾਂਦਾ ਉਹਨਾਂ ਦਾ ਬੱਚਿਆਂ ਦਾ। ਹੁਣ ਸ਼ਿਲਾਂਗ ਤੋਂ ਇੱਕ ਬੱਚਾ ਇੱਥੇ ਵਿਦਿਆਲਿਆ 'ਚ ਆਇਆ ਵਿਦਿਆਲਿਆ ਵਾਸਤੇ, ਉਹਨੂੰ ਇੰਗਲਿਸ਼ ਬਹੁਤ ਵਧੀਆ ਆਉਂਦੀ ਹੈ, ਪੰਜਾਬੀ ਬਹੁਤ ਘੱਟ, ਪਰ ਹੁਣ ਸਾਲ ਦੇ ਵਿੱਚ ਉਹਨੇ ਕਾਫੀ ਪੰਜਾਬੀ ਵੀ ਕਵਰ ਕਰ ਲਈ ਹੈ।
ਜੀ। ਯਾਨੀ ਕਿ ਵਿਸ਼ੇਸ਼ ਤੌਰ ਤੇ ਇੱਥੇ ਪੰਜਾਬੀ ਸਿਖਾਉਣ ਦਾ ਪ੍ਰਬੰਧ ਪਹਿਲੇ ਉਹ ਕੀਤਾ ਜਾਂਦਾ ਵਿਦਿਆਰਥੀਆਂ ਨੂੰ।
ਹਾਂ, ਪੂਰਾ, ਹਾਂ ਪੂਰਾ, ਹਾਂਜੀ, ਪੂਰਾ ਹੈਗਾ ਜੀ ਸਾਰੇ।
ਮੈਂ ਚਾਹਾਂਗਾ ਥੋੜ੍ਹਾ ਜਿਹਾ ਸਵੇਰ ਤੋਂ ਲੈ ਕੇ ਰਾਤ ਤੱਕ, ਇਹ ਕਹਿ ਸਕਦੇ ਹਾਂ ਕਿ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਪੂਰਨਤਾ ਤੱਕ, ਰਾਤ ਦੇ ਪਹਿਰ ਤੱਕ, ਸੋਹਿਲਾ ਸਾਹਿਬ ਤੱਕ, ਕੀ ਸ਼ਡਿਊਲ ਕੀ ਬੱਚਿਆਂ ਦਾ ਇੱਥੇ, ਕਿਸ ਤਰ੍ਹਾਂ ਦਾ ਪ੍ਰਬੰਧ ਹੈ? ਰਹਿਣ ਸਹਿਣ ਦਾ ਹੋ ਗਿਆ, ਅਕੈਡਮਿਕ ਵਿੱਦਿਆ ਦਾ ਹੋ ਗਿਆ, ਖਾਣ ਪੀਣ ਦਾ ਹੋ ਗਿਆ।
ਜਿਵੇਂ ਹਾਂਜੀ, ਜਿਵੇਂ ਧਾਰਮਿਕ ਵਿਸ਼ੇ 'ਤੇ ਵੱਖਰਾ ਸ਼ਡਿਊਲ ਆ, NDA ਦੇ ਬੱਚਿਆਂ ਦਾ ਵੱਖਰਾ ਸ਼ਡਿਊਲ ਆ।
ਜੀ।
ਉਹ ਧਾਰਮਿਕ ਨੇ ਸਵੇਰੇ ਅੰਮ੍ਰਿਤ ਵੇਲੇ 3 ਵਜੇ ਉੱਠਣਾ, ਇਸ਼ਨਾਨ ਪਾਣੀ ਕਰਨਾ, ਨਿਤਨੇਮ 5 ਵਜੇ ਦੇ ਕਰਨਾ, ਫਿਰ ਆ ਕੇ ਉਹਨਾਂ ਨੇ ਆਪਣੇ ਅਧਿਆਤਮਿਕ ਤੌਰ 'ਤੇ, ਹਾਂਜੀ, ਫਿਰ ਆ ਕੇ ਉਹਨਾਂ ਨੇ ਇਸ਼ਨਾਨ ਪਾਣੀ ਕਰਕੇ ਤਿਆਰੀ ਕਰਕੇ ਫਿਰ ਉਹਨਾਂ ਨੇ ਇੱਥੇ ਨਿਸ਼ਾਨੇ ਸਿੱਖੀ 2 ਵਜੇ ਤੱਕ ਪੜ੍ਹਨਾ।
ਅਧਿਆਤਮਿਕ ਤੌਰ ਤੇ ਪਹਿਲੇ ਪਰਪੱਕ ਕਰਨਾ।
ਉਸ ਤੋਂ ਬਾਅਦ ਛੁੱਟੀ ਹੋਣੀ ਦੁਪਹਿਰੇ, ਸ਼ਾਮ ਨੂੰ ਫਿਰ ਉਹਨਾਂ ਰਾਤ ਰਹਿਰਾਸ ਦਾ ਪਾਠ ਕਰਨਾ, ਆਪਣੀ ਸਟੱਡੀ ਕਰਨੀ। ਇਹ ਧਾਰਮਿਕ ਹੈਗਾ, ਰਾਤ ਨੂੰ ਕੀਰਤਨ ਸੁਰ ਦਾ ਪਾਠ ਕਰਨਾ।
ਜੀ।
ਜਿਹੜਾ NDA ਦਾ, ਉਹਨਾਂ ਨੇ ਸਵੇਰੇ ਅੰਮ੍ਰਿਤ ਵੇਲੇ ਉਹਨਾਂ ਨੇ 4 ਵਜੇ, 4:30 ਵਜੇ ਉੱਠਣਾ, ਉਦੋਂ ਨਿਤਨੇਮ ਕਰਕੇ ਫਿਰ ਉਹਨਾਂ ਨੇ ਬੱਚਿਆਂ ਨੇ ਆਪਣੀ PT, drill, ਬਾਹਰ ਸੈਰ, ਆਪਣੇ ਉਹਨਾਂ ਨੇ ਦੌੜ ਲਾਉਣੀ ਹੈ ਤਾਂ ਕਿ ਉਹ NDA ਦਾ ਪੂਰੀ ਤਿਆਰੀ। ਉਸ ਤੋਂ ਬਾਅਦ ਉਹਨਾਂ ਨੇ ਨਾਸ਼ਤਾ ਕਰਕੇ ਅਤੇ ਬੱਚੇ ਨੇ ਪੜ੍ਹਨਾ 2 ਵਜੇ ਤੱਕ, ਫਿਰ ਲੰਗਰ ਛਕ ਕੇ ਫਿਰ ਚੱਲ ਜਾਣਾ, ਫਿਰ 2 ਘੰਟੇ ਰੈਸਟ ਕਰਨੀ, ਫਿਰ 4 ਤੋਂ 6 ਵਜੇ ਤੱਕ ਫਿਰ ਆ ਕੇ ਦੁਬਾਰਾ ਉਹਨਾਂ ਨੇ ਸਟੱਡੀ ਕਰਨੀ ਆ। ਫਿਰ ਉਸ ਤੋਂ ਬਾਅਦ ਉਹਨਾਂ ਨੇ ਫਿਰ ਰਹਿਰਾਸ ਦਾ ਪਾਠ ਕਰਨਾ ਅਤੇ ਰਾਤ ਨੂੰ ਮਤਲਬ ਸੌਣਾ। ਇਸ ਤਰੀਕੇ ਦੇ ਨਾਲ ਇਹਨਾਂ ਦਾ ਵੱਖ ਵੱਖ ਧਾਰਮਿਕ ਵਿਦਿਆਲੇ ਦਾ ਸ਼ਡਿਊਲ ਸਿਰਫ ਧਾਰਮਿਕ ਵਿਸ਼ੇ 'ਤੇ, ਉਹਨਾਂ ਨਾਲ ਦੂਜਾ PT, drill ਉਹਦੀ ਰਸਲ ਉਹਨਾਂ ਕਰਨੀ, ਉਹਨਾਂ ਦੀ NDA ਤਿਆਰੀ ਵਾਸਤੇ ਉਹਨਾਂ ਦਾ ਵੱਖਰਾ।
ਵੱਖਰਾ ਹੈ, ਵੱਖਰਾ। ਕਿੰਨੇ ਕੁ ਟੀਚਰ ਸਾਹਿਬਾਨ ਨੇ ਇੱਥੇ ਜਿਹੜੇ ਵਿਦਿਆਰਥੀ ਨੂੰ ਤਾਲੀਮ ਦੇ ਰਹੇ ਨੇ?
ਟੀਚਰ ਵੱਖ ਵੱਖ, ਜਿਵੇਂ NDA ਨੂੰ ਅਤੇ IIT ਨੂੰ ਵੱਖਰੇ ਮਤਲਬ ਸਬਜੈਕਟ ਆ, ਧਾਰਮਿਕ ਵੱਖਰਾ ਹੈਗਾ ਹੈ, ਲੜਕੀਆਂ ਨੂੰ ਵੱਖਰਾ ਹੈਗਾ।
ਜੀ।
ਵੱਖ ਵੱਖ 6 ਕਿਸਮ ਦੀਆਂ ਪੜ੍ਹਾਈਆਂ 'ਤੇ ਚੱਲਦੇ ਆ। ਵੱਖ ਵੱਖ ਕਿਸਮ ਦੇ ਲੜਕੀਆਂ ਨੂੰ ਵੱਖਰਾ ਉਹਨਾਂ ਨੇ ਕੋਚਿੰਗ ਦੇਣੀ, ਜਿਹਨੇ ਫਿਜ਼ੀਕਲੀ ਉਹਦੀ ਇੰਟਰਵਿਊ ਤਿਆਰੀ।
ਬਿਲਕੁਲ।
ਟੀਚਰ ਹੈਗੇ ਨੇ ਤੇ ਮਤਲਬ ਵੱਖ ਵੱਖ ਜਿਵੇਂ ਮਤਲਬ 20-25 ਟੀਚਰ ਇੱਥੇ ਨਿਸ਼ਾਨੇ ਸਿੱਖੀ ਨੇ, 100 ਟੀਚਰ ਪੁਰਾਣੇ ਸਕੂਲ 'ਚ ਨੇ, ਤਕਰੀਬਨ 50-60 ਨਵੇਂ ਸਕੂਲ ਦੇ ਵਿੱਚ ਹੁਣ ਨਾਮ CBSE ਬਣਿਆ, ਕਾਲਜ ਵਿੱਚ ਨੇ 50-60।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮੁੱਚੇ ਪ੍ਰਬੰਧ ਬਾਰੇ, ਚੱਲ ਰਹੀਆਂ ਸੇਵਾਵਾਂ ਬਾਰੇ ਸਾਡੀਆਂ ਸੰਗਤਾਂ ਨੂੰ ਜਾਣੂ ਕਰਾਇਆ। ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ ਜਾਂਦੇ ਹੋਏ, ਜਿਹੜੇ ਵਿਦਿਆਰਥੀ ਨੇ ਅਜੇ ਤੱਕ ਇਹ ਸਥਾਨ ਨਹੀਂ ਵੇਖਿਆ, ਜਿਹੜੀਆਂ ਸੰਗਤਾਂ ਇਸ ਥਾਂ ਤੇ ਨਹੀਂ ਆਈਆਂ, ਜਾਂ ਜਿਹੜੇ ਵਿਦਿਆਰਥੀ ਜਿਹੜੀਆਂ ਸੰਗਤਾਂ ਵਿਦੇਸ਼ਾਂ 'ਚ ਬੈਠੀਆਂ ਨੇ, ਕੇਵਲ ਸੁਣਿਆ ਹੈ ਨਿਸ਼ਾਨ-ਏ-ਸਿੱਖੀ, ਉਹਨਾਂ ਸੰਗਤਾਂ ਵਾਸਤੇ, ਵਿਦਿਆਰਥੀਆਂ ਵਾਸਤੇ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਅੱਠ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਧਰਤੀ ਖਡੂਰ ਸਾਹਿਬ ਹੈ। ਗੁਰੂ ਸਾਹਿਬ ਨੇ ਇੱਥੇ ਵਿੱਦਿਆ ਦਾ ਇੱਥੇ ਜਾਗ ਲਾਈ, ਵਿਦਿਆਲਾ ਪਹਿਲਾ ਵਿੱਦਿਆ ਦੀ ਟਕਸਾਲ ਗੁਰੂ ਅੰਗਦ ਦੇਵ ਨੇ ਗੁਰਮੁਖੀ ਲਿਪੀ ਦੇ ਰੂਪ ਵਿੱਚ ਇਹਦੇ ਸ਼ੁਰੂ ਕੀਤੀ।
ਜੀ
ਸੋ ਅਸੀਂ ਤੇ ਇਹੀ ਬੇਨਤੀ ਕਰਾਂਗੇ ਸਮੂਹ ਸੰਗਤ ਨੂੰ, ਜਦੋਂ ਵੀ ਕਿਤੇ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਆਓ ਤੇ ਇਸ ਪਾਵਨ ਧਰਤੀ ਤੇ ਵੀ ਖਡੂਰ ਸਾਹਿਬ ਆ ਕੇ ਫੇਰ ਵਸਾਇਆ ਫੇਰ ਉਹ ਆਣ ਸਤਿਗੁਰੂ ਖਡੂਰ। Gurbani ਵਿੱਚ ਵੀ ਮਹਾਰਾਜ ਨੇ ਥਾਂ ਥਾਂ ਭਾਈ ਗੁਰਦਾਸ ਜੀ ਨੇ ਵੀ ਆਪਣੀ ਜਗ੍ਹਾ ਦਿੱਤੀ ਹੈ, ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਰ ਜਗਾਈ।
ਬਿਲਕੁਲ
ਇਸ ਪਾਵਨ ਧਰਤੀ ਦੇ ਦਰਸ਼ਨ ਦਾਰੇ ਕਰੋ। ਉਹ ਜਿਹੜੇ ਚੱਲਦੇ ਕਾਰਜ ਨੇ, ਪੰਥ ਕਾਰਜ ਨੇ, ਮਨੁੱਖਤਾ ਦੇ ਭਲੇ ਲਈ ਨੇ, ਸਮੁੱਚੇ ਕੌਮ ਲਈ ਨੇ, ਉਹ ਵੀ ਆ ਕੇ ਦਰਸ਼ਨ ਕਰਨ, ਕੋਈ ਚੰਗੇ ਸੁਝਾਅ ਦੇਣ ਤੇ ਚੰਗੇ ਸੁਝਾਅ ਦੇ ਵਿੱਚ ਹੋਰ ਕੋਈ ਵਾਧਾ ਹੋ ਸਕੇ।
ਜੀ
ਸੋ ਇਹ ਬੇਨਤੀ ਵੀ ਦੇਸ਼ ਦੇ ਸੰਗਤ ਬਹੁਤ ਵੱਡੀ ਗੁਰੂ ਦੀ ਕਿਰਪਾ, ਬਹੁਤ ਸੰਗਤਾਂ ਤੇ ਮਿਹਰ ਆ, ਜਿਹੜੇ ਕਿ ਬੜੀਆਂ ਭਾਵਨਾ ਵਾਲੇ ਗੁਰਸਿੱਖ ਬੈਠੇ ਨੇ ਕਿ ਅਸੀਂ ਕੌਮ ਦਾ ਕਰ ਸਕੀਏ।
ਬਿਲਕੁਲ।
ਉਹ ਸਗੋਂ ਇੱਥੇ ਆ ਕੇ ਜ਼ਰੂਰ ਆਉਣ ਤੇ ਆ ਕੇ ਚੰਗੇ ਸੁਝਾਅ, ਚੰਗੇ ਵਿਚਾਰ, ਚੰਗੀ ਹੋਰ ਅੱਗੇ ਗਾਂਹ ਤੁਰਨ ਵਾਲੇ ਜਿਹੜੇ ਬਚਨ ਉਹ ਆ ਕੇ ਦੱਸਣ ਤੇ ਅਸੀਂ ਧੰਨਵਾਦੀ ਹੋਵਾਂਗੇ ਸਮੂਹ ਸੰਗਤ ਦਾ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਮਾਲਕ ਅੱਗੇ ਅਰਦਾਸ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ, ਜਿਹੜਾ ਬੇੜਾ ਤੁਸੀਂ ਚੁੱਕਿਆ ਪੰਥ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ, ਸਤਿਗੁਰੂ ਤੁਹਾਡੇ ਤੋਂ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।